ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਐਕਸਪ੍ਰੈਸ ਐਂਟਰੀ ਦਾ ਇਸ ਸਾਲ ਦਾ ਦੂਜਾ ਡਰਾਅ, ਪੀਆਰ ਲਈ 8,000 ਉਮੀਦਵਾਰਾਂ ਨੂੰ ਦਿੱਤਾ ਗਿਆ ਸੱਦਾ। ਫ਼ੀਫ਼ਾ ਵਰਲਡ ਕੱਪ ਮੌਕੇ ਪੰਜਾਬੀਆਂ ਲਈ ਕੈਨੇਡਾ ਜਾਣ ਦਾ ਸੁਨਹਿਰੀ ਮੌਕਾ, immigration ਵਿਭਾਗ ਨੇ ਸਮੇਂ ਸਿਰ ਵੀਜ਼ਾ ਅਰਜ਼ੀਆਂ ਦੇਣ ਦੀ ਕੀਤੀ ਅਪੀਲ। ਕੈਨੇਡਾ ਦਾ startupvisa ਪ੍ਰੋਗਰਾਮ ਹੋਇਆ ਅਸਫਲ, ਸਰਕਾਰ ਨੇ ਨਵੀਆਂ ਅਰਜ਼ੀਆਂ ਲੈਣ ਤੇ ਲਾਈ ਮੁਕੰਮਲ ਰੋਕ। ਭਾਰਤੀ ਵਿਦਿਆਰਥੀਆਂ ਲਈ ਕੈਨੇਡਾ 'ਚ ਪੜ੍ਹਾਈ ਦਾ ਅਸਲ ਖਰਚਾ, ਤਣਾਅ ਤੋਂ ਬਚਣ ਲਈ ਬਜਟ ਬਣਾਉਣ ਵੇਲੇ ਵਰਤੋ ਪੂਰੀ ਸਾਵਧਾਨੀ। Immigration, Refugees and Citizenship Canada ਨੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਉਮੀਦਵਾਰਾਂ ਲਈ ਕੱਢੇ ਗਏ ਤਾਜ਼ਾ ਡਰਾਅ 'ਚ ਐਕਸਪ੍ਰੈਸ ਐਂਟਰੀ ਸਿਸਟਮ ਰਾਹੀਂ ਪੀਆਰ ਅਪਲਾਈ ਕਰਨ ਲਈ 8,000 ਸੱਦੇ ਜਾਰੀ ਕੀਤੇ ਨੇ। ਇਸ ਡਰਾਅ 'ਚ ਸ਼ਾਮਲ ਹੋਣ ਲਈ ਉਮੀਦਵਾਰਾਂ ਨੂੰ ਦੋ ਸ਼ਰਤਾਂ ਪੂਰੀਆਂ ਕਰਨੀਆਂ ਜ਼ਰੂਰੀ ਸਨ। ਇਹਨਾਂ ਵਿੱਚੋਂ ਪਹਿਲੀ ਸ਼ਰਤ ਸੀ ਘੱਟੋ-ਘੱਟ ਕੰਪਰੀਹੈਂਸਿਵ ਰੈਂਕਿੰਗ ਸਿਸਟਮ ਯਾਨੀ ਕਿ CRS score 511 ਹੋਣਾ ਤੇ ਦੂਜੀ 10 ਜੂਨ 2025 ਨੂੰ ਦੁਪਹਿਰ 3:59 ਤੋਂ ਪਹਿਲਾਂ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣਾਉਣਾ। ਇਹ ਤਾਜ਼ਾ ਦੌਰ ਹੁਣ ਤੱਕ ਦਾ ਦੂਜਾ ਸਭ ਤੋਂ ਵੱਡਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਡਰਾਅ ਹੈ। ਇਸ ਤੋਂ ਵੱਡਾ ਡਰਾਅ ਸਿਰਫ 2021 ਚ ਮਹਾਮਾਰੀ ਦੌਰਾਨ ਕੱਢਿਆ ਗਿਆ ਸੀ, ਜਦੋਂ 27,000 ਤੋਂ ਵੱਧ ਉਮੀਦਵਾਰਾਂ ਨੂੰ ਸੱਦਿਆ ਗਿਆ ਸੀ। ਇਸ ਡਰਾਅ 'ਚ 2025 ਦੇ ਹੁਣ ਤੱਕ ਦੇ ਕਿਸੇ ਵੀ ਐਕਸਪ੍ਰੈਸ ਐਂਟਰੀ ਦੌਰ ਦੇ ਮੁਕਾਬਲੇ ਸਭ ਤੋਂ ਘੱਟ CRS ਕੱਟ ਆਫ ਦਰਜ ਕੀਤੀ ਗਈ ਹੈ। ਇਸ ਤੋਂ ਪਹਿਲਾਂ CEC ਡਰਾਅ ਲਈ ਸਭ ਤੋਂ ਘੱਟ ਸਕੋਰ 509 ਸੀ, ਜੋ 19 ਸਤੰਬਰ 2024 ਨੂੰ ਦਰਜ ਕੀਤਾ ਗਿਆ ਸੀ। ਇਸ ਸਾਲ ਦਾ ਇਹ ਦੂਜਾ ਐਕਸਪ੍ਰੈਸ ਐਂਟਰੀ ਡਰਾਅ ਸੀ। ਪਹਿਲਾ ਡਰਾਅ 5 ਜਨਵਰੀ ਨੂੰ ਕੱਢਿਆ ਗਿਆ ਸੀ, ਜਿਸ ਵਿੱਚ ਪ੍ਰੋਵਿੰਸ਼ੀਅਲ ਨੋਮਨੀ ਪ੍ਰੋਗਰਾਮ ਦੇ ਉਮੀਦਵਾਰਾਂ ਨੂੰ ਸੱਦੇ ਦਿੱਤੇ ਗਏ ਸਨ। ਐਕਸਪ੍ਰੈਸ ਐਂਟਰੀ ਹੁਨਰਮੰਦ ਕਾਮਿਆਂ ਲਈ ਪੀਆਰ ਅਰਜ਼ੀਆਂ ਦਾ ਪ੍ਰਬੰਧਨ ਕਰਨ ਵਾਲਾ ਕੈਨੇਡਾ ਦਾ ਇੱਕ ਆਨਲਾਈਨ ਸਿਸਟਮ ਹੈ। ਇਹ ਤਿੰਨ ਸੰਘੀ ਆਰਥਿਕ immigration ਪ੍ਰੋਗਰਾਮਾਂ ਨੂੰ ਇਕੱਠਾ ਕਰਦਾ ਹੈ, ਜਿਨ੍ਹਾਂ ਦੇ ਵਿੱਚ Federal Skilled Worker Program, Federal Skilled Trades Program ਤੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਸ਼ਾਮਲ ਨੇ। ਇਸ ਤਹਿਤ ਯੋਗ ਬਿਨੈਕਾਰ ਇੱਕ ਆਨਲਾਈਨ ਪ੍ਰੋਫਾਈਲ ਬਣਾਉਂਦੇ ਨੇ ਤੇ CRS score ਪ੍ਰਾਪਤ ਕਰਦੇ ਨੇ। ਇਹ ਸਕੋਰ ਉਮਰ, ਸਿੱਖਿਆ, ਕੰਮ ਦੇ ਤਜਰਬੇ ਅਤੇ ਭਾਸ਼ਾ ਦੀ ਮੁਹਾਰਤ ਵਰਗੇ ਕਾਰਕਾਂ ਦੀ ਵਰਤੋਂ ਕਰਕੇ ਤੈਅ ਕੀਤਾ ਜਾਂਦਾ ਹੈ। ਉੱਚ ਸਕੋਰ ਵਾਲੇ ਉਮੀਦਵਾਰਾਂ ਨੂੰ ਸਮੇਂ-ਸਮੇਂ ਤੇ ਕੱਢੇ ਜਾਣ ਵਾਲੇ ਡਰਾਅ 'ਚ ਚੁਣਿਆ ਜਾਂਦਾ ਹੈ ਤੇ ਪੱਕੀ ਰਿਹਾਇਸ਼ ਲਈ ਅਪਲਾਈ ਕਰਨ ਲਈ ਸੱਦਾ ਦਿੱਤਾ ਜਾਂਦਾ ਹੈ। ਇਸ ਸਾਲ ਹੋਣ ਵਾਲੇ ਫ਼ੀਫ਼ਾ ਵਰਲਡ ਕੱਪ ਦੇ ਮੱਦੇਨਜ਼ਰ ਕੈਨੇਡੀਅਨ immigration ਵਿਭਾਗ ਵੱਲੋਂ ਫੁੱਟਬਾਲ ਮੈਚ ਦੇਖਣ ਲਈ ਕੈਨੇਡਾ ਆਉਣ ਦੇ ਚਾਹਵਾਨਾਂ ਨੂੰ ਸਮੇਂ ਸਿਰ ਅਰਜ਼ੀ ਦੇਣ ਦੀ ਅਪੀਲ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਵਿਭਾਗ immigration ਅਰਜ਼ੀਆਂ ਦੇਣ ਸਮੇਂ ਫੀਫਾ ਦਾ ਜ਼ਿਕਰ ਕਰਨ ਦੀ ਲੋੜ ਤੇ ਜ਼ੋਰ ਦੇ ਰਿਹਾ ਹੈ। ਫ਼ੀਫ਼ਾ ਵਰਲਡ ਕੱਪ ਦੇ ਮੱਦੇਨਜ਼ਰ ਕੈਨੇਡਾ 'ਚ ਵਿਜ਼ਟਰ ਵੀਜ਼ੇ ਦੀਆਂ ਅਰਜ਼ੀਆਂ ਵੱਡੀ ਪੱਧਰ ਤੇ ਆਉਣ ਦੀ ਉਮੀਦ ਹੈ। ਕੈਨੇਡੀਅਨ immigration ਵਿਭਾਗ ਨੇ ਦੱਸਿਆ ਕਿ immigration ਮੰਤਰਾਲੇ ਵੱਲੋਂ ਵਿਸ਼ਵ ਕੱਪ ਦੇ ਲਈ ਵਿਸ਼ੇਸ਼ ਵੀਜ਼ਾ ਯੋਜਨਾਬੱਧ ਨਹੀਂ ਹੈ, ਪਰ ਮੰਤਰਾਲੇ ਵੱਲੋਂ ਖਿਡਾਰੀਆਂ ਤੇ ਦਰਸ਼ਕਾਂ ਦੀ ਸਹੂਲਤ ਲਈ ਅਰਜ਼ੀਆਂ 'ਚ ਅਨੁਮਾਨਿਤ ਵਾਧੇ ਦਾ ਪ੍ਰਬੰਧਨ ਕਰਨ ਲਈ ਸਾਰੇ ਉਪਲਬਧ ਸਾਧਨਾਂ ਦੀ ਵਰਤੋਂ ਕੀਤੀ ਜਾ ਰਹੀ ਹੈ। ਵਿਭਾਗ ਨੇ ਕਿਹਾ ਕਿ ਅਰਜ਼ੀਆਂ ਦਾ ਬੈਕਲੌਗ ਹੋਣ ਤੋਂ ਰੋਕਣ, ਪ੍ਰਕਿਰਿਆ ਨੂੰ ਸੁਚਾਰੂ ਬਣਾਉਣ ਅਤੇ ਕੁਸ਼ਲਤਾ ਵਧਾਉਣ ਲਈ ਡਿਜੀਟਲ ਟੂਲਜ਼ ਅਤੇ ਤਕਨਾਲੋਜੀ ਦੀ ਵਰਤੋਂ ਕੀਤੀ ਜਾ ਰਹੀ ਹੈ। immigration ਮੰਤਰਾਲੇ ਵੱਲੋਂ ਸਾਂਝੀ ਕੀਤੀ ਗਈ ਜਾਣਕਾਰੀ ਮੁਤਾਬਕ ਇਸ ਵਰਲਡ ਕੱਪ ਲਈ ਖਿਡਾਰੀਆਂ, ਦਰਸ਼ਕਾਂ ਤੇ ਮੀਡੀਆ ਨੂੰ ਵਿਜ਼ਟਰ ਵੀਜ਼ਾ ਜਾਂ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ਦੀ ਲੋੜ ਪਵੇਗੀ। ਜ਼ਿਕਰਯੋਗ ਹੈ ਕਿ ਕੁਝ ਦੇਸ਼, ਜਿਨ੍ਹਾਂ 'ਚ ਆਸਟ੍ਰੇਲੀਆ, ਡੈਨਮਾਰਕ, ਫਿਨਲੈਂਡ, ਫਰਾਂਸ ਤੇ ਜਰਮਨੀ ਸ਼ਾਮਲ ਨੇ, ਦੇ ਨਾਗਰਿਕਾਂ ਨੂੰ ਕੈਨੇਡਾ ਦਾ ਵਿਜ਼ਟਰ ਵੀਜ਼ਾ ਲੈਣ ਦੀ ਲੋੜ ਨਹੀਂ ਪੈਂਦੀ ਤੇ ਉਹ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ਦੀ ਅਰਜ਼ੀ ਦੇ ਕੇ ਹੀ ਕੈਨੇਡਾ ਦੀ ਯਾਤਰਾ ਕਰ ਸਕਦੇ ਨੇ। ਕੈਨੇਡਾ ਦੇ ਵਿਜ਼ਟਰ ਵੀਜ਼ਾ ਦੀ ਫੀਸ $100 ਹੈ, ਜਦਕਿ ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ ਦੀ ਫੀਸ ਸਿਰਫ $7 ਹੈ। ਇਲੈਕਟ੍ਰੋਨਿਕ ਟਰੈਵਲ ਆਥੋਰਾਈਜੇਸ਼ਨ 5 ਸਾਲਾਂ ਲਈ ਲਈ ਯਾਤਰਾ ਦੇ ਪਾਸਪੋਰਟ ਦੀ ਮਿਆਦ ਪੁੱਗਣ, ਜੋ ਵੀ ਪਹਿਲਾਂ ਆਵੇ, ਤੱਕ ਵੈਧ ਹੁੰਦਾ ਹੈ। ਵਿਜ਼ਟਰ ਆਮ ਤੌਰ ਤੇ ਪਾਸਪੋਰਟ ਦੀ ਮਿਆਦ ਤੱਕ ਦਾ ਦਿੱਤਾ ਜਾਂਦਾ ਹੈ, ਪਰ ਲੰਘੇ ਸਾਲ ਕੈਨੇਡਾ ਵੱਲੋਂ ਵੀਜ਼ੇ ਦੀ ਮਿਆਦ ਬਾਰੇ ਸਖਤੀ ਕੀਤੀ ਗਈ ਸੀ। ਵਿਭਾਗ ਮੁਤਾਬਕ ਫੀਫਾ ਵੱਲੋਂ ਕੰਮ ਕਰਨ ਲਈ ਅਧਿਕਾਰਤ ਤੌਰ ਤੇ ਬੁਲਾਏ ਗਏ ਵਿਅਕਤੀਆਂ ਨੂੰ workpermit ਦੀ ਲੋੜ ਨਹੀਂ ਹੋਵੇਗੀ। immigration ਵਿਭਾਗ ਨੇ ਕਿਹਾ ਕਿ ਫੀਫਾ ਵਿਸ਼ਵ ਕੱਪ ਨਾਲ ਸਿੱਧੇ ਤੌਰ ਤੇ ਸੰਬੰਧਿਤ ਥੋੜ੍ਹੇ ਸਮੇਂ ਦੀਆਂ ਭੂਮਿਕਾਵਾਂ ਲਈ ਆਉਣ ਵਾਲੇ ਕੁਝ ਵਿਦੇਸ਼ੀ ਕਾਮਿਆਂ ਲਈ workpermit ਨਿਯਮਾਂ 'ਚ ਇੱਕ ਅਸਥਾਈ ਛੋਟ ਦਿੱਤੀ ਜਾ ਰਹੀ ਹੈ। ਵਿਭਾਗ ਦਾ ਮੰਨਣਾ ਹੈ ਕਿ ਅਜਿਹੇ ਵਿਅਕਤੀ ਆਪਣੇ ਹੁਨਰ ਸਦਕਾ ਵਿਸ਼ਵ ਕੱਪ ਨੂੰ ਸੁਚਾਰੂ ਢੰਗ ਨਾਲ ਚਲਾਉਣ 'ਚ ਮਦਦਗਾਰ ਹੋਣਗੇ। immigration ਵਿਭਾਗ ਦਾ ਦਾਅਵਾ ਹੈ ਕਿ ਫੀਫਾ ਨੇ ਵਿਸ਼ਵ ਕੱਪ ਲਈ ਮੁੱਖ ਤੌਰ ਤੇ ਕੈਨੇਡੀਅਨ ਸਟਾਫ ਤੇ ਵਲੰਟੀਅਰਜ਼ ਨੂੰ ਨਿਯੁਕਤ ਕਰਨ ਲਈ ਵਚਨਬੱਧਤਾ ਜ਼ਾਹਰ ਕੀਤੀ ਹੈ। ਕੈਨੇਡੀਅਨ immigration ਵਿਭਾਗ ਵੱਲੋਂ ਅਰਜ਼ੀਆਂ 'ਚ ਠੱਗੀ ਤੋਂ ਬਚਣ ਦੀ ਅਪੀਲ ਕਰਦਿਆਂ ਬਿਨੈਕਾਰਾਂ ਨੂੰ ਇੱਕ ਵਾਰ ਫਿਰ ਤੋਂ ਯਾਦ ਕਰਵਾਇਆ ਗਿਆ ਕਿ ਕੋਈ ਵੀ ਵਿਅਕਤੀ ਵੀਜ਼ੇ ਦੀ ਗਰੰਟੀ ਨਹੀਂ ਦੇ ਸਕਦਾ। ਵਿਭਾਗ ਨੇ ਈਮੇਲ 'ਚ ਕਿਹਾ ਕਿ ਬਿਨੈਕਾਰ ਅਜਿਹੇ ਕਿਸੇ ਵੀ ਵਿਅਕਤੀ ਭਰੋਸਾ ਨਾ ਕਰਨ ਜੋ ਵੀਜ਼ੇ ਦੀ ਗਰੰਟੀ ਦੇ ਰਿਹਾ ਹੋਵੇ। ਕੈਨੇਡਾ ਫੀਫਾ ਵਿਸ਼ਵ ਕੱਪ ਦੀ ਸਫਲਤਾ ਦਾ ਸਮਰਥਨ ਕਰਦੇ ਹੋਏ ਆਪਣੇ immigration ਸਿਸਟਮ ਦੀ ਇਕਸਾਰਤਾ ਨੂੰ ਬਣਾਈ ਰੱਖਣ ਲਈ ਵਚਨਬੱਧ ਹੈ ਤੇ ਧੋਖਾਧੜੀ ਕਰਨ ਵਾਲਿਆਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜਾਣਕਾਰੀ ਮੁਤਾਬਕ ਵੱਖ-ਵੱਖ ਦੇਸ਼ਾਂ 'ਚ ਬੈਠੇ ਏਜੰਟਸ ਵੱਲੋਂ ਇਸ ਵਰਲਡ ਕੱਪ ਨੂੰ ਕੈਨੇਡਾ ਜਾਣ ਦੇ ਸੁਨਹਿਰੀ ਮੌਕੇ ਵਜੋਂ ਪ੍ਰਚਾਰ ਰਹੇ ਨੇ। ਫੀਫਾ ਵਰਲਡ ਕੱਪ ਹਰ 4 ਸਾਲ ਬਾਅਦ ਹੁੰਦਾ ਹੈ ਤੇ ਇਹ ਦੁਨੀਆ ਦੇ ਸਭ ਤੋਂ ਵੱਧ ਵੇਖੇ ਜਾਣ ਵਾਲੇ ਖੇਡ ਸਮਾਗਮਾਂ 'ਚੋਂ ਇੱਕ ਹੈ। ਇਸ ਸਾਲ ਹੋਣ ਵਾਲੇ ਫੀਫਾ ਵਰਲਡ ਕੱਪ ਦੀ ਮੇਜ਼ਬਾਨੀ ਕੈਨੇਡਾ, ਮੈਕਸੀਕੋ ਅਤੇ ਯੂਐਸ 'ਚ ਕੀਤੀ ਜਾ ਰਹੀ ਹੈ। ਕੈਨੇਡਾ ਦਾ startupvisa ਪ੍ਰੋਗਰਾਮ, ਜਿਸ ਨੂੰ ਕਦੇ ਦੁਨੀਆ ਭਰ ਦੇ ਨਵੇਂ ਉੱਦਮੀਆਂ ਨੂੰ ਆਕਰਸ਼ਿਤ ਕਰਨ ਲਈ ਇੱਕ ਸੁਨਹਿਰੀ ਮੌਕੇ ਵਜੋਂ ਪੇਸ਼ ਕੀਤਾ ਗਿਆ ਸੀ, ਹੁਣ ਗੰਭੀਰ ਸੰਕਟ 'ਚ ਹੈ। 8 ਜਨਵਰੀ 2026 ਨੂੰ ਪ੍ਰਕਾਸ਼ਿਤ ਰਿਪੋਰਟਾਂ ਅਨੁਸਾਰ ਇਹ ਪ੍ਰੋਗਰਾਮ ਆਪਣੀਆਂ ਹੀ ਖਾਮੀਆਂ ਤੇ ਭਾਰੀ ਬੈਕਲੌਗ ਦੇ ਬੋਝ ਹੇਠ ਦੱਬ ਗਿਆ ਹੈ। ਕੈਨੇਡੀਅਨ ਸਰਕਾਰ ਨੇ 1 ਜਨਵਰੀ 2026 ਤੋਂ startupvisa ਪ੍ਰੋਗਰਾਮ ਤਹਿਤ ਨਵੀਆਂ ਅਰਜ਼ੀਆਂ ਲੈਣ ਤੇ ਮੁਕੰਮਲ ਰੋਕ ਲਗਾ ਦਿੱਤੀ ਹੈ। ਹੁਣ ਕੋਈ ਵੀ ਨਵਾਂ ਉੱਦਮੀ ਇਸ ਪ੍ਰੋਗਰਾਮ ਰਾਹੀਂ ਪੀਆਰ ਲਈ ਅਪਲਾਈ ਨਹੀਂ ਕਰ ਸਕੇਗਾ। ਇਸ ਪ੍ਰੋਗਰਾਮ ਦੀ ਸਭ ਤੋਂ ਵੱਡੀ ਅਸਫਲਤਾ ਇਸ ਦੇ ਪ੍ਰੋਸੈਸਿੰਗ ਸਮੇਂ 'ਚ ਹੋਇਆ ਭਾਰੀ ਵਾਧਾ ਹੈ। ਜਿੱਥੇ ਪਹਿਲਾਂ 6 ਮਹੀਨਿਆਂ 'ਚ ਫੈਸਲੇ ਦੀ ਉਮੀਦ ਹੁੰਦੀ ਸੀ, ਹੁਣ ਉਡੀਕ ਸਮਾਂ ਵੱਧ ਕੇ 10 ਸਾਲ ਤੱਕ ਪਹੁੰਚ ਗਿਆ ਹੈ।
ਇਸ ਕਾਰਨ ਹਜ਼ਾਰਾਂ ਅੰਤਰਰਾਸ਼ਟਰੀ ਸੰਸਥਾਪਕਾਂ, ਜਿਨ੍ਹਾਂ ਵਿੱਚ ਵੱਡੀ ਗਿਣਤੀ ਭਾਰਤੀਆਂ ਦੀ ਹੈ, ਦੇ ਸੁਪਨੇ ਅੱਧ ਵਿਚਾਲੇ ਲਟਕ ਗਏ ਨੇ। ਅਕਤੂਬਰ 2025 ਤੱਕ ਇਸ ਪ੍ਰੋਗਰਾਮ ਦੇ ਵਿੱਚ ਅਰਜ਼ੀਆਂ ਦੀ ਗਿਣਤੀ 43,200 ਤੱਕ ਪਹੁੰਚ ਗਈ ਸੀ। ਸਰਕਾਰ ਕੋਲ ਇਹਨਾਂ ਨੂੰ ਸੰਭਾਲਣ ਲਈ ਲੋੜੀਂਦੇ ਸਾਧਨ ਨਹੀਂ ਸਨ, ਜਿਸ ਕਾਰਨ ਸਿਸਟਮ ਪੂਰੀ ਤਰ੍ਹਾਂ ਨਾਲ ਜਾਮ ਹੋ ਗਿਆ। 2026 ਤੋਂ 2028 ਦੀ immigration ਯੋਜਨਾ 'ਚ ਸੰਘੀ ਵਪਾਰਕ ਵੀਜ਼ਾ ਦੀ ਗਿਣਤੀ 50% ਘਟਾ ਕੇ ਸਾਲਾਨਾ ਸਿਰਫ 500 ਕਰ ਦਿੱਤੀ ਗਈ। ਸਰਕਾਰ ਹੁਣ ਇਸ ਅਸਫਲ ਪ੍ਰੋਗਰਾਮ ਦੀ ਥਾਂ 2026 'ਚ ਇੱਕ ਨਵਾਂ ਟਾਰਗੇਟਿਡ ਪਾਇਲਟ ਪ੍ਰੋਗਰਾਮ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੀ ਹੈ। ਇਹ ਨਵਾਂ ਪ੍ਰੋਗਰਾਮ ਵਧੇਰੇ ਸਖਤ ਹੋਵੇਗਾ ਤੇ ਮਿਕਦਾਰ ਦੀ ਬਜਾਏ ਗੁਣਵੱਤਾ ਤੇ ਧਿਆਨ ਕੇਂਦਰਿਤ ਕਰੇਗਾ। ਉਹਨਾਂ ਉੱਦਮੀਆਂ ਕੋਲ 2025 ਦਾ ਵੈਧ ਕਮਿਟਮੈਂਟ ਸਰਟੀਫਿਕੇਟ ਹੈ, ਉਹ 30 ਜੂਨ 2026 ਤੱਕ ਆਪਣੀ ਅਰਜ਼ੀ ਜਮ੍ਹਾਂ ਕਰਵਾ ਸਕਦੇ ਨੇ। ਬਾਕੀ ਸਾਰੇ ਨਵੇਂ ਚਾਹਵਾਨਾਂ ਨੂੰ ਹੁਣ ਹੋਰ ਬਦਲਵੇਂ ਰਸਤਿਆਂ, ਜਿਵੇਂ ਕਿ ਸੂਬਾਈ ਪ੍ਰੋਗਰਾਮ ਦੀ ਭਾਲ ਕਰਨੀ ਪਵੇਗੀ ਜਾਂ ਨਵੇਂ ਪਾਇਲਟ ਪ੍ਰੋਗਰਾਮ ਦੀ ਉਡੀਕ ਕਰਨੀ ਪਵੇਗੀ। ਮਾਹਿਰਾਂ ਦਾ ਮੰਨਣਾ ਹੈ ਕਿ startupvisa ਦਾ ਸੁਨਹਿਰੀ ਦੌਰ ਖਤਮ ਹੋ ਗਿਆ ਹੈ। ਕੈਨੇਡਾ ਹੁਣ ਸਿਰਫ ਉਹਨਾਂ ਉੱਦਮੀਆਂ ਨੂੰ ਪਹਿਲ ਦੇਵੇਗਾ ਜੋ ਪਹਿਲਾਂ ਹੀ ਦੇਸ਼ 'ਚ ਹਨ ਅਤੇ ਜਿਨ੍ਹਾਂ ਦੇ ਕਾਰੋਬਾਰ ਕੈਨੇਡੀਅਨ ਆਰਥਿਕਤਾ 'ਚ ਤੁਰੰਤ ਅਤੇ ਸਪਸ਼ਟ ਯੋਗਦਾਨ ਪਾ ਰਹੇ ਨੇ। ਕੈਨੇਡਾ ਭਾਰਤੀ ਵਿਦਿਆਰਥੀਆਂ ਲਈ ਵਿਦੇਸ਼ਾਂ 'ਚ ਪੜ੍ਹਨ ਦੇ ਸਭ ਤੋਂ ਪਸੰਦੀਦਾ ਸਥਾਨਾਂ 'ਚੋਂ ਇੱਕ ਹੈ। ਸਰਕਾਰੀ ਅੰਕੜੇ ਦਰਸਾਉਂਦੇ ਨੇ ਕਿ ਕੈਨੇਡਾ ਦੀ ਪੜ੍ਹਾਈ 'ਚ ਉੱਚੀ ਟਿਊਸ਼ਨ ਫੀਸ ਅਤੇ ਰਹਿਣ-ਸਹਿਣ ਦਾ ਭਾਰੀ ਖਰਚਾ ਸ਼ਾਮਲ ਹੈ। ਕੈਨੇਡਾ ਸਰਕਾਰ ਦੇ ਅਧਿਕਾਰਤ ਸਿੱਖਿਆ ਪਲੇਟਫਾਰਮ ਅਨੁਸਾਰ ਅੰਤਰਰਾਸ਼ਟਰੀ ਵਿਦਿਆਰਥੀ ਸਥਾਨਕ ਵਿਦਿਆਰਥੀਆਂ ਦੇ ਮੁਕਾਬਲੇ ਕਾਫੀ ਜ਼ਿਆਦਾ ਟਿਊਸ਼ਨ ਫੀਸ ਅਦਾ ਕਰਦੇ ਨੇ। ਅੰਤਰਰਾਸ਼ਟਰੀ ਵਿਦਿਆਰਥੀ ਬੈਚਲਰ ਡਿਗਰੀ ਲਈ ਔਸਤਨ 36,100 ਕੈਨੇਡੀਅਨ ਡਾਲਰ ਪ੍ਰਤੀ ਸਾਲ ਅਦਾ ਕਰਦੇ ਨੇ, ਜਦਕਿ ਪੋਸਟ ਗ੍ਰੈਜੂਏਟ ਪ੍ਰੋਗਰਾਮ ਯਾਨੀ ਕਿ ਮਾਸਟਰ ਡਿਗਰੀ ਲਈ ਔਸਤ ਟਿਊਸ਼ਨ ਫੀਸ ਲਗਭਗ 21,100 ਕੈਨੇਡੀਅਨ ਡਾਲਰ ਪ੍ਰਤੀ ਸਾਲ ਹੈ। ਭਾਰਤੀ ਵਿਦਿਆਰਥੀਆਂ ਲਈ ਕਰੰਸੀ ਦੀ ਐਕਸਚੇਂਜ ਦਰ ਅਤੇ ਚੁਣੇ ਹੋਏ ਕੋਰਸ ਦੇ ਆਧਾਰ ਤੇ ਇਹ ਖਰਚਾ ਬੈਚਲਰ ਡਿਗਰੀ ਲਈ ਲਗਭਗ 23 ਤੋਂ 24 ਲੱਖ ਰੁਪਏ ਪ੍ਰਤੀ ਸਾਲ ਤੇ ਮਾਸਟਰ ਡਿਗਰੀ ਲਈ 13 ਤੋਂ 14 ਲੱਖ ਰੁਪਏ ਪ੍ਰਤੀ ਸਾਲ ਬਣਦਾ ਹੈ। ਟਿਊਸ਼ਨ ਫੀਸ ਵਿਸ਼ੇ ਦੇ ਅਨੁਸਾਰ ਬਹੁਤ ਵੱਖਰੀ ਹੁੰਦੀ ਹੈ। ਪ੍ਰੋਫੈਸ਼ਨਲ ਕੋਰਸ ਜਿਵੇਂ ਕਿ ਮੈਡੀਸਨ, ਡੈਂਟਿਸਟਰੀ, ਇੰਜੀਨੀਅਰਿੰਗ ਅਤੇ MBA ਪ੍ਰੋਗਰਾਮਾਂ ਦੀ ਲਾਗਤ ਆਮ ਤੌਰ ਤੇ ਆਰਟਸ ਅਤੇ ਸਮਾਜਿਕ ਵਿਗਿਆਨ ਨਾਲੋਂ ਜ਼ਿਆਦਾ ਹੁੰਦੀ ਹੈ। ਐਜੂਕੇਸ਼ਨ ਕੈਨੇਡਾ ਦਾ ਡੇਟਾ ਦਰਸਾਉਂਦਾ ਹੈ ਕਿ ਕਾਲਜ ਅਤੇ ਵੋਕੇਸ਼ਨਲ ਪ੍ਰੋਗਰਾਮ ਆਮ ਤੌਰ ਤੇ ਵਧੇਰੇ ਕਿਫਾਇਤੀ ਹੁੰਦੇ ਨੇ। ਕਾਲਜਾਂ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸਾਲਾਨਾ ਟਿਊਸ਼ਨ ਫੀਸ ਆਮ ਤੌਰ ਤੇ 7000 ਤੋਂ ਲੈ ਕੇ 22,000 ਕੈਨੇਡੀਅਨ ਡਾਲਰ ਦੇ ਵਿਚਕਾਰ ਹੁੰਦੀ ਹੈ। ਇਹ ਪ੍ਰੋਗਰਾਮ ਉਹਨਾਂ ਭਾਰਤੀ ਵਿਦਿਆਰਥੀਆਂ 'ਚ ਪ੍ਰਸਿੱਧ ਨੇ ਜੋ ਛੋਟੇ ਹੁਨਰ ਆਧਾਰਿਤ ਕੋਰਸਾਂ ਤੇ ਕੰਮ ਦੇ ਤਜਰਬੇ ਦੀ ਭਾਲ 'ਚ ਨੇ, ਖਾਸ ਤੌਰ ਤੇ ਸਿਹਤ ਸੰਭਾਲ, IT, hospitality ਤੇ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੇ ਖੇਤਰਾਂ 'ਚ। ਟਿਊਸ਼ਨ ਫੀਸ ਖਰਚੇ ਦਾ ਸਿਰਫ ਇੱਕ ਹਿੱਸਾ ਹੈ। ਰਹਿਣ-ਸਹਿਣ ਦੇ ਖਰਚੇ ਕੁੱਲ ਬਜਟ 'ਚ ਕਾਫੀ ਵਾਧਾ ਕਰਦੇ ਨੇ। ਐਜੂਕੇਸ਼ਨ ਕੈਨੇਡਾ ਦਾ ਅਨੁਮਾਨ ਹੈ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਰਹਿਣ ਦੇ ਖਰਚਿਆਂ ਲਈ ਪ੍ਰਤੀ ਸਾਲ ਲਗਭਗ $15,000 ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਇਸ ਵਿੱਚ ਰਿਹਾਇਸ਼, ਭੋਜਨ, ਆਵਾਜਾਈ ਅਤੇ ਰੋਜ਼ਾਨਾ ਦੀਆਂ ਲੋੜਾਂ ਸ਼ਾਮਲ ਨੇ। ਟੋਰਾਂਟੋ ਤੇ ਵੈਨਕੂਵਰ ਵਰਗੇ ਵੱਡੇ ਸ਼ਹਿਰ ਸਭ ਤੋਂ ਮਹਿੰਗੇ ਨੇ, ਜਦਕਿ ਛੋਟੇ ਸ਼ਹਿਰ ਤੇ ਕਸਬੇ ਮੁਕਾਬਲਤਨ ਸਸਤੇ ਹੋ ਸਕਦੇ ਨੇ।
ਕੈਨੇਡਾ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਲਈ ਸਿਹਤ ਬੀਮਾ ਲਾਜ਼ਮੀ ਹੈ। ਐਜੂਕੇਸ਼ਨ ਕੈਨੇਡਾ ਦੇ ਅਨੁਸਾਰ ਵਿਦਿਆਰਥੀ ਆਮ ਤੌਰ ਤੇ ਸਿਹਤ ਕਵਰੇਜ ਲਈ 75 ਤੋਂ 120 ਕੈਨੇਡੀਅਨ ਡਾਲਰ ਪ੍ਰਤੀ ਮਹੀਨਾ ਅਦਾ ਕਰਦੇ ਨੇ। ਕੁਝ ਸੂਬੇ ਇੱਕ ਉਡੀਕ ਮਿਆਦ ਤੋਂ ਬਾਅਦ ਜਨਤਕ ਸਿਹਤ ਬੀਮਾ ਦੀ ਪੇਸ਼ਕਸ਼ ਕਰਦੇ ਨੇ, ਜਦਕਿ ਦੂਜੇ ਸੂਬਿਆਂ 'ਚ ਵਿਦਿਆਰਥੀਆਂ ਨੂੰ ਸੰਸਥਾ ਦੁਆਰਾ ਸੰਚਾਲਿਤ ਜਾਂ ਨਿੱਜੀ ਬੀਮਾ ਯੋਜਨਾਵਾਂ 'ਚ ਸ਼ਾਮਲ ਹੋਣਾ ਪੈਂਦਾ ਹੈ। ਟਿਊਸ਼ਨ ਅਤੇ ਰਹਿਣ-ਸਹਿਣ ਦੇ ਖਰਚਿਆਂ ਤੋਂ ਇਲਾਵਾ ਵਿਦਿਆਰਥੀਆਂ ਨੂੰ ਕਈ ਲਾਜ਼ਮੀ ਤੇ ਹੋਰ ਖਰਚਿਆਂ ਲਈ ਬਜਟ ਬਣਾਉਣਾ ਚਾਹੀਦਾ ਹੈ, ਜਿਵੇਂ ਕਿ ਸਟੱਡੀ ਪਰਮਿਟ ਫੀਸ ਲਈ $150, ਬਾਇਓਮੈਟ੍ਰਿਕ ਫੀਸ ਲਈ $85, ਕਿਤਾਬਾਂ ਤੇ ਪੜ੍ਹਾਈ ਸਮੱਗਰੀ ਲਈ ਕਰੀਬ ਅਕਸਰ 500 ਤੋਂ $1000 ਪ੍ਰਤੀ ਸਾਲ ਦਾ ਖਰਚਾ ਹੁੰਦਾ ਹੈ। ਇਸ ਤੋਂ ਇਲਾਵਾ ਫੋਨ ਬਿੱਲ, ਇੰਟਰਨੈਟ, ਕੱਪੜੇ ਤੇ ਗਰੋਸਰੀ ਦਾ ਖਰਚ ਅਤੇ ਰਿਹਾਇਸ਼ ਦਾ ਖਰਚ ਵੱਖਰਾ ਹੁੰਦਾ ਹੈ। ਵਿਦਿਆਰਥੀਆਂ ਨੂੰ ਭਾਰਤ ਅਤੇ ਕੈਨੇਡਾ ਵਿਚਾਲੇ ਅੰਤਰਰਾਸ਼ਟਰੀ ਹਵਾਈ ਯਾਤਰਾ ਦੇ ਖਰਚਿਆਂ ਦਾ ਵੀ ਹਿਸਾਬ ਰੱਖਣਾ ਚਾਹੀਦਾ ਹੈ। Immigration, Refugees and Citizenship Canada ਦੁਆਰਾ ਨਿਰਧਾਰਤ ਨਿਯਮਾਂ ਦੇ ਤਹਿਤ ਵਿਦਿਆਰਥੀਆਂ ਨੂੰ ਸਬੂਤ ਦਿਖਾਉਣਾ ਚਾਹੀਦਾ ਹੈ ਕਿ ਉਹ ਪੜ੍ਹਾਈ ਦੌਰਾਨ ਆਪਣੀ ਟਿਊਸ਼ਨ ਫੀਸ ਅਦਾ ਕਰ ਸਕਦੇ ਨੇ ਤੇ ਆਪਣਾ ਗੁਜ਼ਾਰਾ ਭੱਤਾ ਕਰ ਸਕਦੇ ਨੇ। ਇਸ ਵਿੱਚ ਘੱਟੋ-ਘੱਟ 1 ਸਾਲ ਲਈ ਟਿਊਸ਼ਨ ਤੇ ਰਹਿਣ ਦੇ ਖਰਚਿਆਂ ਨੂੰ ਪੂਰਾ ਕਰਨ ਲਈ ਲੋੜੀਂਦੇ ਫੰਡਾਂ ਦਾ ਸਬੂਤ ਸ਼ਾਮਲ ਹੈ, ਜਿਸ ਨਾਲ ਵਿੱਤੀ ਯੋਜਨਾਬੰਦੀ ਅਰਜ਼ੀ ਪ੍ਰਕਿਰਿਆ ਦਾ ਇੱਕ ਅਹਿਮ ਹਿੱਸਾ ਬਣ ਜਾਂਦੀ ਹੈ। ਕਈ ਕੈਨੇਡੀਅਨ ਸ਼ਹਿਰਾਂ 'ਚ ਰਿਹਾਇਸ਼ ਦੀ ਘਾਟ ਤੇ ਵੱਧ ਰਹੇ ਖਰਚਿਆਂ ਦੇ ਕਾਰਨ ਸਿੱਖਿਆ ਮਾਹਿਰ ਭਾਰਤੀ ਵਿਦਿਆਰਥੀਆਂ ਨੂੰ ਸਲਾਹ ਦਿੰਦੇ ਨੇ ਕਿ ਉਹ ਆਪਣੀ ਪੜ੍ਹਾਈ ਦੀ ਯੋਜਨਾ ਬਣਾਉਂਦੇ ਸਮੇਂ ਸਿਰਫ ਟਿਊਸ਼ਨ ਫੀਸਾਂ ਤੋਂ ਅੱਗੇ ਦੇਖਣ। ਐਜੂਕੇਸ਼ਨ ਕੈਨੇਡਾ ਅਨੁਸਾਰ ਅਸਲ ਲਾਗਤ ਸਥਾਨ, ਜੀਵਨ ਸ਼ੈਲੀ ਤੇ ਕੋਰਸ ਦੀ ਚੋਣ ਦੇ ਆਧਾਰ ਤੇ ਬਹੁਤ ਵੱਖਰੀ ਹੋ ਸਕਦੀ ਹੈ ਤੇ ਵਿਦਿਆਰਥੀਆਂ ਨੂੰ ਕੈਨੇਡਾ ਪਹੁੰਚਣ ਤੋਂ ਬਾਅਦ ਵਿੱਤੀ ਤਣਾਅ ਤੋਂ ਬਚਣ ਲਈ ਬਜਟ ਬਣਾਉਣ ਵੇਲੇ ਸਾਵਧਾਨੀ ਵਰਤਣੀ ਚਾਹੀਦੀ ਹੈ। calgary ਦੀ ਇੱਕ ਅਦਾਲਤ ਨੇ ਇਸ ਹਫ਼ਤੇ ਤਿੰਨ ਰੈਸਟੋਰੈਂਟ ਮਾਲਕਾਂ ਨੂੰ ਆਪਣੇ ਪ੍ਰਵਾਸੀ ਮੁਲਾਜ਼ਮਾਂ ਦਾ ਵਿੱਤੀ ਸ਼ੋਸ਼ਣ ਕਰਨ ਤੇ ਜੇਲ੍ਹ ਦੀ ਸਜ਼ਾ ਸੁਣਾਈ ਹੈ। ਦੋਸ਼ੀਆਂ ਮਨੀਕੰਦਨ ਕਾਸੀਨਾਥਨ, ਚੰਦਰਮੋਹਨ ਮਾਰਜਕ ਅਤੇ ਮੈਰੀ ਰੋਸ਼ੇ ਨੂੰ $5000 ਤੋਂ ਵੱਧ ਦੀ ਧੋਖਾਧੜੀ ਲਈ ਦੋਸ਼ੀ ਠਹਿਰਾਇਆ ਗਿਆ ਤੇ ਤਿੰਨਾਂ ਨੂੰ 90 ਦਿਨਾਂ ਦੀ ਜੇਲ੍ਹ ਦੀ ਸਜ਼ਾ ਦਿੱਤੀ ਗਈ ਹੈ, ਜੋ ਉਹ ਵੀਕਐਂਡ ਤੇ ਕੱਟਣਗੇ। ਇਸ ਤੋਂ ਇਲਾਵਾ ਉਹਨਾਂ ਨੂੰ 18 ਮਹੀਨਿਆਂ ਦੀ ਪ੍ਰੋਬੇਸ਼ਨ ਤੇ ਰੱਖਿਆ ਜਾਵੇਗਾ ਤੇ ਉਹਨਾਂ ਨੂੰ ਤਿੰਨ ਮੁਲਾਜ਼ਮਾਂ ਤੋਂ ਲਏ ਗਏ $44,000 ਵਾਪਸ ਕਰਨ ਦਾ ਹੁਕਮ ਵੀ ਦਿੱਤਾ ਗਿਆ। ਇਹ ਮੁਕੱਦਮਾ 2024 'ਚ ਸ਼ੁਰੂ ਹੋਇਆ ਸੀ ਤੇ ਮਈ 2025 'ਚ ਜਸਟਿਸ ਸੈਂਡਰਾ ਮਾ ਵੱਲੋਂ ਦੋਸ਼ ਸਾਬਤ ਕਰਨ ਦੇ ਫੈਸਲੇ ਨਾਲ ਖਤਮ ਹੋਇਆ। ਤਿੰਨੇ ਦੋਸ਼ੀ calgary 'ਚ ਮਰੀਨਾ ਡੋਸਾ ਐਂਡ ਤੰਦੂਰੀ ਗ੍ਰਿਲ ਨਾਮਕ ਰੈਸਟੋਰੈਂਟ ਦੇ ਸਾਂਝੇ ਮਾਲਕ ਸਨ। ਅਦਾਲਤ ਨੂੰ ਦੱਸਿਆ ਗਿਆ ਕਿ ਤਿੰਨੇ ਪੀੜਤ ਵਿਅਕਤੀ ਭਾਰਤ ਤੋਂ ਸਨ ਅਤੇ 2017 ਤੋਂ 2020 ਦੇ ਦਰਮਿਆਨ calgary ਆਏ ਸਨ। ਉਹ ਟੈਂਪਰੇਰੀ ਫੋਰਨ ਵਰਕਰ ਵਜੋਂ ਖਾਸ ਰੁਜ਼ਗਾਰਦਾਤੇ ਨਾਲ ਜੁੜੇ ਪਰਮਿਟਸ ਤੇ ਇਹਨਾਂ ਰੈਸਟੋਰੈਂਟ 'ਚ ਰਸੋਈਏ ਵਜੋਂ ਕੰਮ ਕਰ ਰਹੇ ਸਨ। ਕੈਨੇਡਾ ਪਹੁੰਚਣ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਕਿ ਹਰੇਕ ਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਲਈ $24,000 ਦੇਣੇ ਪੈਣਗੇ, ਜੋ ਦੋਸ਼ੀਆਂ ਨੇ ਸਰਕਾਰ ਨਾਲ ਜੁੜੀਆਂ immigration ਫੀਸਾਂ ਦੱਸੀਆਂ। ਅਸਲ 'ਚ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਹੇਠ ਇਹ ਜ਼ਿੰਮੇਵਾਰੀ ਰੁਜ਼ਗਾਰਦਾਤੇ ਦੀ ਹੁੰਦੀ ਹੈ ਤੇ ਇੱਕ ਕਾਮੇ ਲਈ ਸਿਰਫ $1000 ਦੀ ਪ੍ਰੋਸੈਸਿੰਗ ਫੀਸ ਲੱਗਦੀ ਹੈ।
ਸਰਕਾਰੀ ਵਕੀਲ ਬ੍ਰੈਂਡੀ ਓਫੈਰਲ ਨੇ ਅਦਾਲਤ 'ਚ ਸਬੂਤ ਪੇਸ਼ ਕੀਤੇ ਕਿ ਤਿੰਨਾਂ ਪੀੜਤਾਂ ਨੂੰ ਧਮਕਾਇਆ ਗਿਆ ਸੀ ਕਿ ਜੇ ਉਹ ਪੈਸੇ ਨਹੀਂ ਦੇਣਗੇ ਤਾਂ ਉਹਨਾਂ ਨੂੰ ਵਾਪਸ ਭਾਰਤ ਭੇਜ ਦਿੱਤਾ ਜਾਵੇਗਾ। ਪੀੜਤਾਂ 'ਚੋਂ ਇੱਕ ਰਾਮਲਿੰਗਮ ਨੇ ਪੂਰੇ $24,000 ਅਦਾ ਕੀਤੇ, ਜਦਕਿ ਬਾਕੀ ਦੋ ਨੇ $12,000 ਅਤੇ $8,000 ਦਿੱਤੇ। ਜੱਜ ਨੇ ਸੁਣਿਆ ਕਿ ਤਨਖਾਹ ਵਾਲੇ ਦਿਨ ਕਨੀਨਾਥਨ ਰਾਮਲਿੰਗਮ ਨੂੰ ਬੈਂਕ ਲੈ ਕੇ ਜਾਂਦੇ ਸੀ ਤਾਂ ਜੋ ਉਹ ਆਪਣੀ ਤਨਖਾਹ ਜਮ੍ਹਾਂ ਕਰਵਾ ਸਕੇ। ਰਾਮਲਿੰਗਮ ਨੇ ਅਦਾਲਤ ਨੂੰ ਦੱਸਿਆ ਕਿ ਉਹ ਹਰ ਵਾਰ $2,000 ਨਗਦ LMIA ਲਈ ਅਤੇ 400 ਕਿਰਾਏ ਵਜੋਂ ਦਿੰਦਾ ਸੀ, ਜਿਸ ਤੋਂ ਬਾਅਦ ਕਸੀਨਾਥਨ ਉਸ ਨੂੰ ਮੁੜ ਰੈਸਟੋਰੈਂਟ ਛੱਡ ਆਉਂਦਾ ਸੀ। ਰਾਮਲਿੰਗਮ ਨੂੰ ਇਹ $24,000 ਉਤਾਰਨ ਲਈ ਲਗਭਗ 1 ਸਾਲ ਦਾ ਸਮਾਂ ਲੱਗ ਗਿਆ। ਇਸ ਦੌਰਾਨ ਉਹ ਹਫ਼ਤੇ 'ਚ 6 ਦਿਨ, ਹਰ ਦਿਨ 12 ਤੋਂ 14 ਘੰਟੇ ਕੰਮ ਕਰਦਾ ਰਿਹਾ। ਅਦਾਲਤ 'ਚ ਇਹ ਵੀ ਸਾਹਮਣੇ ਆਇਆ ਕਿ ਤਿੰਨੇ ਪੀੜਤ ਦੋਸ਼ੀਆਂ ਦੇ ਘਰਾਂ 'ਚ ਹੀ ਰਹਿੰਦੇ ਸਨ ਤੇ ਉਹਨਾਂ ਨੂੰ ਕਿਰਾਇਆ ਦਿੰਦੇ ਸਨ। ਜੱਜ ਨੇ ਕਸੀਨਾਥਨ ਅਤੇ ਮਾਰਜਕ ਵੱਲੋਂ ਦਿੱਤੀਆਂ ਰਹਿਣ ਵਾਲੀਆਂ ਥਾਵਾਂ ਨੂੰ ਮਾੜਾ ਕਰਾਰ ਦਿੱਤਾ। ਇੱਕ ਕਾਮੇ ਨੂੰ ਦੋ ਹੋਰ ਲੋਕਾਂ ਨਾਲ ਇੱਕੋ ਕਮਰੇ 'ਚ ਰਹਿਣਾ ਪੈਂਦਾ ਸੀ। ਅਦਾਲਤ ਨੇ ਇਹ ਵੀ ਪਾਇਆ ਕਿ ਪੀੜਤਾਂ ਨਾਲ ਜ਼ੁਬਾਨੀ ਤੇ ਸਰੀਰਕ ਤੌਰ ਤੇ ਦੁਰਵਿਵਹਾਰ ਕੀਤਾ ਜਾਂਦਾ ਸੀ। ਇੱਕ ਹੋਰ ਪੀੜਤ ਵੈਂਕਟੇਸ਼ਨ ਦੁਰੇਰਾਜ ਨੇ ਗਵਾਹੀ ਦਿੱਤੀ ਕਿ ਉਹ ਕਈ ਹੋਰ ਦੇਸ਼ਾਂ 'ਚ ਕੰਮ ਕਰ ਚੁੱਕਾ ਹੈ, ਪਰ ਇਹ ਪਹਿਲੀ ਵਾਰ ਸੀ ਜਦੋਂ ਉਸਨੇ ਆਪਣੇ ਆਪ ਨੂੰ ਗੁਲਾਮ ਵਾਂਗ ਮਹਿਸੂਸ ਕੀਤਾ ਤੇ ਉਸ ਨਾਲ ਬਦਸਲੂਕੀ ਹੋਈ। ਆਖਰਕਾਰ ਪੀੜਤਾਂ ਨੇ ਇਸ ਦੁਰਵਿਵਹਾਰ ਦੀ ਸ਼ਿਕਾਇਤ ਅਧਿਕਾਰੀਆਂ ਕੋਲ ਕਰ ਦਿੱਤੀ। ਕਿਸੇ ਵੀ ਦੋਸ਼ੀ ਨੇ ਆਪਣੇ ਬਚਾਅ 'ਚ ਖੁਦ ਗਵਾਹੀ ਨਹੀਂ ਦਿੱਤੀ। ਉਹਨਾਂ ਦੇ ਵਕੀਲਾਂ ਨੇ ਦਲੀਲ ਦਿੱਤੀ ਕਿ ਉਹਨਾਂ ਦੇ ਮੁਵੱਕਲਾਂ ਨੇ ਨਾ ਤਾਂ LMIA ਲਈ ਕੋਈ ਪੈਸਾ ਮੰਗਿਆ ਸੀ ਤੇ ਨਾ ਹੀ ਲਿਆ ਸੀ, ਤੇ ਜੇਕਰ ਕੋਈ ਰਕਮ ਦਿੱਤੀ ਵੀ ਗਈ ਤਾਂ ਉਹ ਕਿਰਾਏ, ਖਾਣੇ, ਹਵਾਈ ਟਿਕਟਾਂ, ਯਾਤਰਾ ਜਾਂ ਲੋਨ ਦੇ ਖਰਚੇ ਵਜੋਂ ਸੀ। ਹਾਲਾਂਕਿ ਜੱਜ ਨੇ ਵਕੀਲ ਫੈਜ਼ਾਨ ਬੱਟ ਅਤੇ ਸੋਫੀਆਨ ਬੱਟ ਵੱਲੋਂ ਪੇਸ਼ ਕੀਤੀ ਇਸ ਦਲੀਲ ਨੂੰ ਰੱਦ ਕਰ ਦਿੱਤਾ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਅਤੇ ਰੁਜ਼ਗਾਰ ਮੰਤਰੀ ਰਵੀ ਕਾਹਲੋਂ ਜਲਦੀ ਹੀ ਵਪਾਰਕ ਦੌਰੇ ਤੇ ਭਾਰਤ ਜਾ ਰਹੇ ਨੇ। ਇਹ ਦੌਰਾ ਅੰਤਰਰਾਸ਼ਟਰੀ ਰਾਜਨੀਤਿਕ ਅਨਿਸ਼ਚਿਤਤਾ ਅਤੇ ਤਣਾਅਪੂਰਨ ਗਲੋਬਲ ਹਾਲਾਤ ਦੇ ਮਾਹੌਲ 'ਚ ਸਥਾਨਕ ਕਾਰੋਬਾਰਾਂ ਤੇ ਉਦਯੋਗਾਂ ਨੂੰ ਉਤਸ਼ਾਹਿਤ ਕਰਨ ਲਈ ਕੀਤਾ ਜਾ ਰਿਹਾ ਹੈ। ਈਬੀ ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ 12 ਜਨਵਰੀ ਤੋਂ 17 ਜਨਵਰੀ ਤੱਕ ਚੱਲਣ ਵਾਲਾ ਇਹ ਦੌਰਾ ਬਹੁਤ ਹੀ ਅਹਿਮ ਸਮੇਂ ਤੇ ਹੋ ਰਿਹਾ ਹੈ, ਕਿਉਂਕਿ ਭਾਰਤ ਜਲਦੀ ਹੀ ਦੁਨੀਆ ਦੀ ਤੀਜੀ ਸਭ ਤੋਂ ਵੱਡੀ ਅਰਥ ਵਿਵਸਥਾ ਬਣ ਸਕਦਾ ਹੈ। ਇਸ ਦੌਰੇ ਦੌਰਾਨ BC ਦਾ ਵਫਦ ਨਵੀਂ ਦਿੱਲੀ, ਮੁੰਬਈ, ਚੰਡੀਗੜ੍ਹ ਤੇ ਬੈਂਗਲੁਰੂ 'ਚ ਸਰਕਾਰੀ ਤੇ ਵਪਾਰਕ ਲੀਡਰਾਂ ਨਾਲ ਮੁਲਾਕਾਤਾਂ ਕਰੇਗਾ। ਰਵੀ ਕਾਹਲੋਂ ਨੇ ਦੱਸਿਆ ਕਿ BC Canada 'ਚ ਭਾਰਤ ਦਾ ਸਭ ਤੋਂ ਵੱਡਾ ਵਪਾਰਕ ਭਾਈਵਾਲ ਹੈ। 2024 'ਚ ਭਾਰਤ ਅਤੇ BC ਦਰਮਿਆਨ ਦੁਵੱਲਾ ਵਪਾਰ 2.1 ਬਿਲੀਅਨ ਡਾਲਰ ਦਾ ਸੀ, ਜੋ ਕਿ ਕੈਨੇਡਾ ਦੇ ਭਾਰਤ ਨੂੰ ਕੁੱਲ ਨਿਰਯਾਤ ਦਾ 25% ਬਣਦਾ ਹੈ। ਈਬੀ ਨੇ ਕਿਹਾ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ trump ਵੱਲੋਂ ਲਗਾਏ ਗਏ tariffs ਤੋਂ ਬਾਅਦ ਇਹ ਵਪਾਰਕ ਦੌਰਾ ਹੋਰ ਵੀ ਜ਼ਰੂਰੀ ਹੋ ਗਿਆ ਹੈ। ਇਸ ਮਿਸ਼ਨ ਦੌਰਾਨ ਜੰਗਲਾਤ ਉਦਯੋਗ ਲਈ ਮੌਕੇ ਬਣਾਉਣ ਤੇ ਖਾਸ ਤਵੱਜੋ ਰਹੇਗੀ, ਕਿਉਂਕਿ ਟੈਰਿਫ ਕਾਰਨ ਇਹ ਖੇਤਰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ। ਇਸ ਦੇ ਨਾਲ ਹੀ ਇਹ ਵਪਾਰ ਮਿਸ਼ਨ ਸਾਫ਼ ਊਰਜਾ, ਖਣਿਜ ਅਤੇ ਟੈਕਨੋਲੋਜੀ ਖੇਤਰਾਂ ਲਈ ਵੀ ਸੰਭਾਵਨਾਵਾਂ ਦੀ ਗੱਲ ਕਰੇਗਾ।
ਕਾਹਲੋਂ ਨੇ ਕਿਹਾ ਕਿ BC 'ਚ ਲਗਭਗ 12,000 ਟੈਕ ਕੰਪਨੀਆਂ ਨੇ ਤੇ ਇਹ ਸੂਬਾ ਕੈਨੇਡਾ 'ਚ ਸਭ ਤੋਂ ਤੇਜ਼ੀ ਨਾਲ ਵਧ ਰਹੇ ਲਾਈਫ ਸਾਇੰਸਜ਼ ਸੈਕਟਰ ਦਾ ਗੜ੍ਹ ਹੈ। ਈਬੀ ਨੇ ਇਹ ਵੀ ਦੱਸਿਆ ਕਿ ਹਾਲ ਹੀ 'ਚ ਏਸ਼ੀਆ ਲਈ ਕੀਤਾ ਗਿਆ ਇੱਕ ਵਪਾਰਕ ਦੌਰਾ ਕਾਫੀ ਸਫਲ ਰਿਹਾ ਸੀ, ਜਿਸ ਨਾਲ ਕਈ ਵੱਡੇ ਪ੍ਰੋਜੈਕਟ ਸਾਹਮਣੇ ਆਏ। ਇਹਨਾਂ ਵਿੱਚ LNG phase 2 project ਵੀ ਸ਼ਾਮਲ ਹੈ, ਜਿਸ ਬਾਰੇ ਉਮੀਦ ਕੀਤੀ ਜਾ ਰਹੀ ਹੈ ਕਿ ਇਸ ਸਾਲ ਅੰਤਿਮ ਨਿਵੇਸ਼ ਬਾਰੇ ਫੈਸਲਾ ਹੋ ਜਾਵੇਗਾ। ਈਬੀ ਨੇ ਕਿਹਾ ਕਿ ਜੇ ਇਹ ਪ੍ਰੋਜੈਕਟ ਅੱਗੇ ਵਧਦਾ ਹੈ ਤਾਂ ਕੋਰੀਆ, ਜਾਪਾਨ ਤੇ ਮਲੇਸ਼ੀਆ ਸਮੇਤ ਕਈ ਦੇਸ਼ਾਂ ਤੇ ਉਹਨਾਂ ਦੀਆਂ ਸਰਕਾਰੀ ਨਿਵੇਸ਼ ਕੰਪਨੀਆਂ ਦੀ ਭਾਗੀਦਾਰੀ ਨਾਲ ਇਹ ਕੈਨੇਡਾ ਦੇ ਇਤਿਹਾਸ ਦਾ ਸਭ ਤੋਂ ਵੱਡਾ ਨਿੱਜੀ ਖੇਤਰ ਦਾ ਨਿਵੇਸ਼ ਹੋਵੇਗਾ। ਹਰਦੀਪ ਸਿੰਘ ਨਿੱਜਰ ਦੀ ਹੱਤਿਆ ਬਾਰੇ ਚਿੰਤਾਵਾਂ ਤੇ ਗੱਲ ਕਰਦਿਆਂ ਈਬੀ ਨੇ ਕਿਹਾ ਕਿ ਉਹ ਇਸ ਮਾਮਲੇ ਨੂੰ ਲੈ ਕੇ ਅਜੇ ਵੀ ਬਹੁਤ ਗੰਭੀਰ ਚਿੰਤਾ ਮਹਿਸੂਸ ਕਰਦੇ ਨੇ। ਇਸ ਕਤਲ ਮਾਮਲੇ 'ਚ 4 ਲੋਕਾਂ ਤੇ ਦੋਸ਼ ਆਇਦ ਕੀਤੇ ਜਾ ਚੁੱਕੇ ਨੇ ਤੇ ਈਬੀ ਨੇ ਕਿਹਾ ਕਿ ਉਹਨਾਂ ਨੂੰ ਚੱਲ ਰਹੀ ਕਾਨੂੰਨੀ ਕਾਰਵਾਈ ਤੇ ਭਰੋਸਾ ਹੈ। ਈਬੀ ਨੇ ਇਹ ਵੀ ਕਿਹਾ ਕਿ ਭਾਰਤ ਨਾਲ ਸਾਂਝੀਆਂ ਚਿੰਤਾਵਾਂ ਤੇ ਕੰਮ ਕਰਨਾ ਫੈਡਰਲ ਸਰਕਾਰ ਦੀ ਜ਼ਿੰਮੇਵਾਰੀ ਹੈ, ਜਦਕਿ BC ਇੱਕ ਸੂਬਾ ਸਰਕਾਰ ਹੋਣ ਦੇ ਨਾਤੇ ਬ੍ਰਿਟਿਸ਼ ਕੋਲੰਬੀਆ ਦੇ ਲੋਕਾਂ ਦੀ ਸੰਭਾਲ ਕਰਨ ਅਤੇ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਤੇ ਧਿਆਨ ਦੇਵੇਗੀ, ਖਾਸ ਕਰਕੇ ਉਹਨਾਂ ਖੇਤਰਾਂ 'ਚ ਜੋ ਟੈਰਿਫ ਕਾਰਨ ਪ੍ਰਭਾਵਿਤ ਹੋਏ ਨੇ। ਪ੍ਰਧਾਨ ਮੰਤਰੀ ਮਾਰਕ ਕਾਰਨੀ ਅਗਲੇ ਹਫ਼ਤੇ ਚੀਨ ਦਾ ਦੌਰਾ ਕਰਨ ਜਾ ਰਹੇ ਨੇ। ਇਹ 2017 ਤੋਂ ਬਾਅਦ ਕਿਸੇ ਵੀ ਕੈਨੇਡੀਅਨ ਪ੍ਰਧਾਨ ਮੰਤਰੀ ਦਾ ਚੀਨ ਲਈ ਪਹਿਲਾ ਦੌਰਾ ਹੋਵੇਗਾ। PMO ਮੁਤਾਬਕ ਇਹ ਯਾਤਰਾ 13 ਜਨਵਰੀ ਤੋਂ 17 ਜਨਵਰੀ ਤੱਕ ਹੋਵੇਗੀ। ਇਸ ਦੌਰਾਨ ਮਾਰਕ ਕਾਰਨੀ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮਿਲਣਗੇ ਤੇ ਦੋਹਾਂ ਦੇਸ਼ਾਂ ਦਰਮਿਆਨ ਵਪਾਰ, ਊਰਜਾ, ਖੇਤੀਬਾੜੀ ਤੇ ਅੰਤਰਰਾਸ਼ਟਰੀ ਸੁਰੱਖਿਆ ਵਰਗੇ ਮੁੱਦਿਆਂ ਤੇ ਗੱਲਬਾਤ ਕੀਤੀ ਜਾਵੇਗੀ। PMO ਨੇ ਇਹ ਵੀ ਕਿਹਾ ਕਿ ਇਸ ਸਮੇਂ ਇਹ ਪੁਸ਼ਟੀ ਨਹੀਂ ਕੀਤੀ ਜਾ ਸਕਦੀ ਕਿ ਕਾਰਨੀ ਹੋਰ ਕਿਹੜੇ ਸ਼ਹਿਰਾਂ ਜਾਂ ਥਾਵਾਂ ਤੇ ਜਾਣਗੇ। ਇਸ ਤੋਂ ਪਹਿਲਾਂ ਮਾਰਕ ਕਾਰਨੀ ਅਕਤੂਬਰ ਮਹੀਨੇ ਦੱਖਣੀ ਕੋਰੀਆ ਦੇ ਜਿਓਂਗਜੂ ਸ਼ਹਿਰ 'ਚ ਹੋਏ ਏਸ਼ੀਆ ਪੈਸੀਫਿਕ ਆਰਥਿਕ ਸਹਿਯੋਗ ਸੰਮੇਲਨ ਦੌਰਾਨ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਮਿਲੇ ਸਨ। ਉਸੇ ਮੀਟਿੰਗ ਦੌਰਾਨ ਜਿਨਪਿੰਗ ਨੇ ਕਾਰਨੀ ਨੂੰ ਚੀਨ ਆਉਣ ਦਾ ਸੱਦਾ ਦਿੱਤਾ ਸੀ, ਜਿਸ ਨੂੰ ਕਾਰਨੀ ਨੇ ਕਬੂਲ ਕਰ ਲਿਆ ਸੀ। ਕੈਨੇਡਾ ਅਤੇ ਚੀਨ ਦਰਮਿਆਨ ਇਸ ਸਮੇਂ ਕਈ ਵਪਾਰਕ ਤਣਾਅ ਮੌਜੂਦ ਨੇ, ਜੋ ਇਸ ਦੌਰੇ ਦੌਰਾਨ ਚਰਚਾ ਦਾ ਵਿਸ਼ਾ ਬਣ ਸਕਦੇ ਨੇ। 2024 'ਚ ਕੈਨੇਡਾ ਨੇ ਅਮਰੀਕਾ ਦੇ ਨਾਲ ਮਿਲ ਕੇ ਚੀਨੀ ਇਲੈਕਟ੍ਰਿਕ ਵਾਹਨਾਂ ਤੇ 100% ਟੈਰਿਫ ਲਗਾਇਆ ਸੀ। ਕੈਨੇਡਾ ਸਰਕਾਰ ਦਾ ਕਹਿਣਾ ਸੀ ਕਿ ਇਹ ਕਦਮ ਦੇਸ਼ ਦੇ ਘਰੇਲੂ ਆਟੋ ਉਦਯੋਗ ਦੀ ਸੁਰੱਖਿਆ ਲਈ ਜ਼ਰੂਰੀ ਸੀ। ਕੈਨੇਡਾ ਸਰਕਾਰ ਦਾ ਦੋਸ਼ ਹੈ ਕਿ ਚੀਨ ਆਪਣੇ ਇਲੈਕਟ੍ਰਿਕ ਵਾਹਨ ਉਦਯੋਗ ਨੂੰ ਗੈਰ-ਵਾਜਬ ਢੰਗ ਨਾਲ ਸਬਸਿਡੀ ਦੇ ਰਿਹਾ ਹੈ ਤੇ ਸਸਤੀਆਂ ਗੱਡੀਆਂ ਨਾਲ ਦੁਨੀਆ ਦੇ ਬਾਜ਼ਾਰ ਭਰ ਰਿਹਾ ਹੈ, ਤਾਂ ਜੋ ਮੁਕਾਬਲੇ 'ਚ ਨਾਜਾਇਜ਼ ਫਾਇਦਾ ਲਿਆ ਜਾ ਸਕੇ। ਇਸ ਦੇ ਜਵਾਬ ਵਜੋਂ ਚੀਨ ਨੇ ਕੈਨੇਡਾ ਤੋਂ ਜਾਣ ਵਾਲੇ ਕੈਨੋਲਾ ਬੀਜਾਂ ਤੇ 76% ਟੈਰਿਫ ਲਗਾ ਦਿੱਤਾ ਤੇ ਕੈਨੋਲਾ ਤੇਲ, ਕੈਨੋਲਾ ਮੀਲ ਅਤੇ ਮਟਰਾਂ ਤੇ 100% ਟੈਰਿਫ ਲਗਾ ਦਿੱਤੇ। ਇਸ ਤੋਂ ਇਲਾਵਾ ਚੀਨ ਨੇ ਕੁਝ ਖਾਸ ਕੈਨੇਡੀਅਨ ਪੋਰਕ, ਮੱਛੀ ਤੇ ਸਮੁੰਦਰੀ ਭੋਜਨ ਉਤਪਾਦਾਂ ਤੇ ਵੀ 25% ਟੈਰਿਫ ਲਾਗੂ ਕਰ ਦਿੱਤੇ ਨੇ। ਕਾਰਨੀ ਦੇ ਚੀਨ ਦੌਰੇ ਦੌਰਾਨ ਇਹ ਟੈਰਿਫ ਹਟਾਉਣ ਤੇ ਚਰਚਾ ਦੀ ਵਧੇਰੇ ਸੰਭਾਵਨਾ ਹੈ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਕੈਨੇਡਾ ਐਕਸਪ੍ਰੈਸ ਐਂਟਰੀ ਦਾ ਇਸ ਸਾਲ ਦਾ ਦੂਜਾ ਡਰਾਅ, ਪੀਆਰ ਲਈ 8,000 ਉਮੀਦਵਾਰਾਂ ਨੂੰ ਦਿੱਤਾ ਗਿਆ ਸੱਦਾ। ਫ਼ੀਫ਼ਾ ਵਰਲਡ ਕੱਪ ਮੌਕੇ ਪੰਜਾਬੀਆਂ ਲਈ ਕੈਨੇਡਾ ਜਾਣ ਦਾ ਸੁਨਹਿਰੀ ਮੌਕਾ, immigration ਵਿਭਾਗ ਨੇ ਸਮੇਂ ਸਿਰ ਵੀਜ਼ਾ ਅਰਜ਼ੀਆਂ ਦੇਣ ਦੀ ਕੀਤੀ ਅਪੀਲ। ਕੈਨੇਡਾ ਦਾ startupvisa ਪ੍ਰੋਗਰਾਮ ਹੋਇਆ ਅਸਫਲ, ਸਰਕਾਰ ਨੇ ਨਵੀਆਂ ਅਰਜ਼ੀਆਂ ਲੈਣ ਤੇ ਲਾਈ ਮੁਕੰਮਲ ਰੋਕ। ਭਾਰਤੀ ਵਿਦਿਆਰਥੀਆਂ ਲਈ ਕੈਨੇਡਾ 'ਚ ਪੜ੍ਹਾਈ ਦਾ ਅਸਲ ਖਰਚਾ, ਤਣਾਅ ਤੋਂ ਬਚਣ ਲਈ ਬਜਟ ਬਣਾਉਣ ਵੇਲੇ ਵਰਤੋ ਪੂਰੀ ਸਾਵਧਾਨੀ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.